ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੇ ਬਾਰੇ। ਅੱਜ ਸਾਰਾ ਦੇਸ਼ ਸ਼ਹੀਦੀ ਦਿਵਸ ਮਨਾ ਰਿਹਾ ਹੈ। ਸੋ ਗੁਰੂ ਮਹਾਰਾਜ ਦੇ ਨਾਲ ਜੁੜੀਆਂ ਹੋਈਆਂ ਕੁਝ ਕੁ ਇਤਿਹਾਸਕ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਅੱਜ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਔਰ ਚੈਨਲ ਵੀ ਜਿਹਨਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਿਓ। ਤਾਂ ਦੋਸਤੋ, ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਨਾਂ ਨਾਲ ਇਤਿਹਾਸ ਯਾਦ ਕਰਦਾ ਹੈ, ਜਿਨ੍ਹਾਂ ਨੇ ਕਿ ਹਿੰਦੂ ਧਰਮ ਹਿੰਦੁਸਤਾਨ ਦੀ ਰੱਖਿਆ ਲਈ ਆਪਣਾ ਸੀਸ ਦਿੱਤਾ। ਸੋ ਕਿਉਂਕਿ ਸਭ ਤੋਂ ਵੱਡਾ ਇਤਿਹਾਸਕ ਪ੍ਰਮਾਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਗ੍ਰੰਥ ਦੇ ਵਿੱਚ ਦਿੰਦੇ, ਤਿਲਕ ਜੰਬੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮਹਿ ਸਾਕਾ। ਇਹ ਸਭ ਤੋਂ ਵੱਡਾ ਇਤਿਹਾਸਕ ਪ੍ਰਮਾਣ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਇਤਿਹਾਸ ਲਿਖਿਆ ਆਪਣੇ ਪਿਤਾ ਜੀ ਦਾ ਕਿ ਮਹਾਰਾਜ ਨੇ ਤਿਲਕ ਅਤੇ ਜਨੇਊ ਦੀ ਰਾਖੀ ਲਈ ਆਪਣਾ ਸੀਸ ਦਿੱਤਾ ਤੇ ਸਾਕਾ ਕੀਤਾ ਕਲਯੁਗ 'ਚ। ਸੋ ਖੈਰ, ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦੇਣ ਦੇ ਨਾਲ ਨਾਲ ਔਰੰਗਜ਼ੇਬ ਨੇ ਕਹਿੰਦੇ ਇੱਕ ਹੋਰ ਹੁਕਮ ਸੁਣਾਇਆ। ਉਹ ਸੀ ਕਿ ਗੁਰੂ ਮਹਾਰਾਜ ਦੀ ਸ਼ਹੀਦੀ ਦੇਹ ਹੈ ਜਿਹੜੀ, ਉਹਦੇ ਟੁਕੜੇ ਟੁਕੜੇ ਕਰਕੇ ਦਿੱਲੀ ਸ਼ਹਿਰ ਦੇ ਦਰਵਾਜ਼ਿਆਂ ਦੇ ਉੱਪਰ ਟੰਗੇ ਜਾਣ। ਲੇਕਿਨ ਉਸ ਸਮੇਂ ਕਹਿਰ ਮਚਿਆ ਸੀ, ਝੱਖੜ ਝੁੱਲਿਆ, ਹਨੇਰੀ ਆਈ, ਲੋਕਾਂ ਨੂੰ ਆਪੋ ਧਾਪੀ ਪੈ ਗਈ ਤੇ ਜਲਾਦ ਸੀ ਜਿਹੜਾ ਦੋਸਤੋ, ਜਲਾਦ ਤਲਵਾਰ ਛੱਡ ਕੇ ਜਾਮਾ ਮਸਜਿਦ ਵੱਲ ਭੱਜ ਉੱਠਿਆ ਸੀਗਾ। ਉਹ ਇੰਨਾ ਦਹਿਲ ਗਿਆ ਸੀ ਉਸ ਸਮੇਂ। ਸੋ ਇਸ ਹੁਕਮ ਦੀ ਤਾਮੀਲ ਨਹੀਂ ਹੋ ਸਕੀ, ਇਹ ਹੁਕਮ ਮੰਨਿਆ ਨਹੀਂ ਗਿਆ, ਅਮਲ ਨਾ ਹੋ ਸਕਿਆ ਇਸ ਹੁਕਮ ਤੇ। ਸੋ ਉਸ ਸਮੇਂ ਫਿਰ ਉੱਧਰ ਭਾਈ ਜੈਤਾ ਜੀ, ਭਾਈ ਨਾਨੂ ਰਾਮ, ਭਾਈ ਤੁਲਸੀ ਤੇ ਭਾਈ ਊਦਾ, ਇਹਨਾਂ ਨੇ ਗੁਰੂ ਸਾਹਿਬ ਦਾ ਸੀਸ ਚੁੱਕ ਕੇ ਲਿਆਉਣ ਦੀ ਤਰਕੀਬ ਬਣਾਈ। ਤਾਂ ਭਾਈ ਜੈਤਾ ਆਪਣੀ ਟੋਕਰੀ ਸਿਰ ਤੇ ਚੁੱਕ ਕੇ ਲੈ ਗਿਆ ਤੇ ਰਾਤ ਦੇ ਹਨੇਰੇ ਵਿੱਚ ਗੁਰੂ ਸਾਹਿਬ ਦਾ ਜੋ ਸੀਸ ਸੀਗਾ ਇਹ ਚੁੱਕ ਕੇ ਲਿਆਇਆ। ਦੂਜੇ ਪਾਸੇ ਭਾਈ ਮਨੀ singh ਦੇ ਸਹੁਰਾ ਸਾਹਿਬ ਭਾਈ ਲੱਖੀ ਰਾਏ ਬਣਜਾਰਾ, ਇਹਨਾਂ ਨੇ ਆਪਣੇ ਪੁੱਤਰਾਂ ਭਾਈ ਨਗਾਈਆ, ਹੇਮਾ ਤੇ ਹਾੜੀ ਦੀ ਮਦਦ ਨਾਲ ਗੁਰੂ ਪਾਤਸ਼ਾਹ ਜੀ ਦਾ ਧੜ ਹੈ ਜਿਹੜਾ ਇਹ ਚੁੱਕ ਕੇ ਲਿਆਂਦਾ ਤੇ ਆਪਣੇ ਘਰ ਅੰਦਰ ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ ਉੱਥੇ ਫਿਰ ਧੜ ਦਾ ਸੰਸਕਾਰ ਕੀਤਾ ਮਹਾਰਾਜ ਜੀ ਨੇ। ਤਾਂ ਗੁਰੂ ਸਾਹਿਬ ਜੀ ਦੇ ਸੀਸ ਅਤੇ ਧੜ ਦੇ ਸੰਸਕਾਰ ਬਾਰੇ ਭੱਟ ਵਹੀ ਦੇ ਵਿੱਚ ਵੀ ਲਿਖਿਆ ਮਿਲਦਾ ਕਿ ਲਖੀਆ ਬੇਟਾ ਗੋਦੂ ਕਾ, ਨਗਾਹੀਆ ਹੇਮਾ ਹਾੜੀ ਬੇਟੇ ਲਖੀਏ ਕੇ, ਜਾਦੋ ਬੰਸੀਏ ਬੜਤੀਏ ਕਨੌਤ ਨਾਇਕ ਧੂਮਾ ਬੇਟਾ ਕਾਨੇ ਕਾ, ਤੂਮਰ ਬਿੰਜਲੌਤ। ਗੁਰੂ ਤੇਗ ਬਹਾਦਰ ਜੀ ਮਹਿਲ ਨੌਵਾਂ ਕੀ ਲਾਸ਼ ਉਠਾਏ ਲਾਏ।
ਸਾਲ 1732 ਮਗਹਰ ਸੁਦੀ ਛਠ ਗੁਰੂਵਾਰ ਕੇ ਦਿਨ ਦਿਹੋਂ ਯਾਨੀ ਕਿ ਦਿਨ ਤਾਂ ਦਾਗ ਕੀਆ ਰਸੀਨਾ ਗਾਮ ਮੈਂ ਆਦ ਘਰੀ ਰਹਿਣ ਰਹੀ ਭਾਟ ਬਹੀ ਜਾਦੋ ਬੰਸੀਆ ਖਾਤਾ ਬੜਤੀਏ ਕਨੌਤ ਕਾ। ਉਦੋਂ ਰਾਏ ਸੀਨਾ ਪਿੰਡ ਦੀ ਸਾਰੀ ਜ਼ਮੀਨ ਭਾਈ ਲੱਖੀ ਰਾਏ ਬਣਜਾਰੇ ਦੀ ਸੀਗੀ, ਜਿਸ ਜਗ੍ਹਾ ਤੇ ਰਾਸ਼ਟਰਪਤੀ ਭਵਨ ਤੇ ਪਾਰਲੀਮੈਂਟ ਬਣਿਆ ਹੋਇਆ, ਹਿਸਾਬ ਲਾ ਲਓ। ਔਰ ਇਹ ਸਾਰੀ ਜਗ੍ਹਾ ਭਾਈ ਲੱਖੀ ਸ਼ਾਹ ਬਣਜਾਰੇ ਦੀ ਸੀਗੀ। ਅੰਗਰੇਜ਼ਾਂ ਨੇ 1913 ਦਿੱਲੀ ਨੂੰ ਰਾਜਧਾਨੀ ਬਣਾਉਣ ਸਮੇਂ ਜਬਰੀ ਅਕਵਾਇਰ ਕੀਤੀ ਸੀਗੀ। ਅੰਗਰੇਜ਼ਾਂ ਨੇ 14 ਜਨਵਰੀ 1914 ਨੂੰ ਗੁਰਦੁਆਰਾ ਰਕਾਬਗੰਜ ਦੀ ਬਾਹਰਲੀ ਕੰਧ ਵੀ ਢਾਹ ਤੀ ਸੀ ਤੇ ਇਹਦਾ ਕੁਝ ਕੁ ਹਿੱਸਾ ਵੀ ਕਬਜ਼ੇ ਵਿੱਚ ਲੈਣਾ ਚਾਹੁੰਦੇ ਸੀ, ਪਰ ਸਿੱਖਾਂ ਨੇ ਇਹਦਾ ਵਿਰੋਧ ਕੀਤਾ ਤੇ ਉਹਨਾਂ ਨੂੰ ਇਸ ਵਾਸਤੇ ਫਿਰ ਮੋਰਚਾ ਵੀ ਦੋਸਤੋ ਲਾਉਣਾ ਪਿਆ ਸੀ। ਕਹਿੰਦੇ ਵੀ ਮਹਾਰਾਜ ਦਸਮ ਗ੍ਰੰਥ ਮਾ ਲਿਖਦੇ ਆ ਮਹਾਰਾਜ ਕਿ ਠੀਕਰ ਫੋਰ ਦਿੱਲੀ ਸਿਰ ਪ੍ਰਭਪੁਰ ਕੀਆ ਬਿਆਨ, ਤੇਗ ਬਹਾਦਰ ਸ੍ਰੀ ਕ੍ਰਿਆ ਕਰੀ ਨਾ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸ਼ੋਕ, ਹੈ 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 ਸਭ ਜਗ ਕੀਓ ਜੈ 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 ਸੁਰਲੋਕ। ਦਸਮ ਪਾਤਸ਼ਾਹ ਦਾ ਦਸਮ ਗ੍ਰੰਥ ਮਾਹਿ ਲਿਖਿਆ ਹੋਇਆ ਸਭ ਤੋਂ ਵੱਡਾ ਇਤਿਹਾਸਕ ਪ੍ਰਮਾਣ ਹੈ ਗੁਰੂ ਪਾਤਸ਼ਾਹ ਦੀ ਸ਼ਹੀਦੀ ਦਾ। ਹਾਂਜੀ, ਜਿਹੜੇ ਲੋਕ ਕਹਿਣਗੇ ਦਸਮ ਗ੍ਰੰਥ ਮਹਾਰਾਜ ਦਾ ਨਹੀਂ ਲਿਖਿਆ ਹੋਇਆ, ਇਹ ਫਲਾਣੇ ਨੇ ਲਿਖਿਆ, ਧਮਕੇ ਨੇ ਲਿਖਿਆ, ਇਹ ਆ ਉਹ ਆ, ਇਹ ਸਾਡਾ ਇਤਿਹਾਸ ਹੈ, ਸਭ ਤੋਂ ਵੱਡਾ ਸਰੋਤ ਹੈ ਇਤਿਹਾਸ ਦਾ। ਜੇ ਇਹ ਨਾ ਰਿਹਾ ਸਾਡੇ ਕੋਲ ਰਹੂਗਾ ਕੀ? ਹਾਂਜੀ, ਸੋ ਖੈਰ ਵਿਸ਼ਵ ਦੇ ਇਤਿਹਾਸ ਦੇ ਵਿੱਚ ਇੰਨੀ ਵਿਲੱਖਣ ਕੁਰਬਾਨੀ ਔਰ ਅਜਿਹੀ ਸ਼ਹੀਦੀ ਦੀ ਮਿਸਾਲ ਨਹੀਂ ਮਿਲਦੀ ਕੋਈ ਵੀ ਕਿ ਕਿਸੇ ਨੇ ਦੂਜੇ ਧਰਮ ਲਈ ਆਪਣੀ ਕੁਰਬਾਨੀ ਦਿੱਤੀ ਹੋਵੇ, ਕਿਸੇ ਧਰਮ ਗੁਰੂ ਨੇ ਦੂਜੇ ਧਰਮ ਦੀ ਰੱਖਿਆ ਲਈ ਆਪ ਆਪਣਾ ਸੀਸ ਵਾਰਿਆ ਹੋਵੇ, ਕੋਈ ਮਿਸਾਲ ਨਹੀਂ ਮਿਲਦੀ ਹੈਗੀ ਦੁਨੀਆ ਦੇ ਵਿੱਚ। ਤੁਸੀਂ ਹਿਸਾਬ ਲਾਓ। ਕਈ ਵੀਰ ਕਹਿੰਦੇ ਜੀ ਨਹੀਂ ਨਹੀਂ, ਉਹਨਾਂ ਨੇ ਤਾਂ ਮਾਨਵਤਾ ਲਈ ਕੁਰਬਾਨੀ ਦਿੱਤੀ ਸੀਗੀ, ਮਨੁੱਖਤਾ ਲਈ ਦਿੱਤੀ ਸੀਗੀ। ਮੈਂ ਦੱਸ ਦੇਣਾ ਚਾਹੁੰਦਾ ਕਿ ਮਨੁੱਖਤਾ ਬਹੁਤ ਪਿੱਛੇ ਰਹਿ ਜਾਂਦੀ ਹੈ, ਧਰਮ ਅਧਿਆਤਮਿਕਤਾ ਬਹੁਤ ਅੱਗੇ ਦੀ ਗੱਲ ਹੈ। ਸੋ ਇਤਿਹਾਸ ਹੈ ਜੋ ਇਹ ਇਹੀ ਬੋਲਦਾ ਹੈ ਤੇ ਇਹਨੇ ਇਹੀ ਬੋਲਣਾ ਹੈ। ਤਿਲਕ ਜੰਬੂ ਰਾਖਾ, ਤਿਲਕ ਤੇ ਜਨੇਊ ਦਾ ਰਾਖਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਸੋ ਇਹ ਇਤਿਹਾਸ ਮਾ ਦਰਜ ਹੋ ਚੁੱਕੀ ਇਹ ਗੱਲ। ਮਹਾਰਾਜ ਨੇ ਤਿਲਕ ਅਤੇ ਜਨੇਊ ਦੀ ਰਾਖੀ ਕੀਤੀ ਹੈ, ਇਸ ਦੇਸ਼ ਦੀ ਰਾਖੀ ਕੀਤੀ ਹੈ, ਹਿੰਦੂ ਧਰਮ ਲਈ ਰਾਖੀ ਕੀਤੀ, ਹਿੰਦੂ ਧਰਮ ਦੀ ਰਾਖੀ ਕੀਤੀ ਹੈ, ਹਿੰਦੂ ਧਰਮ ਨੂੰ ਬਚਾਇਆ ਹੈ।
ਜੇ ਮਨੁੱਖਤਾ ਦੀ ਆਪਾਂ ਗੱਲ ਕਰੀਏ ਤਾਂ ਕੀ ਉਦੋਂ ਸਾਰੀ ਮਨੁੱਖਤਾ ਆਈ ਸੀਗੀ ਗੁਰੂ ਪਾਤਸ਼ਾਹ ਜੀ ਦੇ ਕੋਲ ਫਰਿਆਦ ਲੈ ਕੇ? ਕਸ਼ਮੀਰੀ ਪੰਡਤ ਆਏ ਸੀ ਨਾ। ਸੋ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਗੁਰੂ ਮਹਾਰਾਜ ਕਿਸੇ ਇੱਕ ਧਰਮ ਲਈ ਮਤਲਬ ਕੁਰਬਾਨੀ ਦੇਣਗੇ। ਕੋਈ ਵੀ ਉਸ ਸਮੇਂ ਆ ਜਾਂਦਾ, ਸਭ ਲਈ ਦੇਣੀ ਸੀਗੀ, ਲੇਕਿਨ ਉਸ ਸਮੇਂ ਹਿੰਦੂ ਵੀਰ ਆਏ ਸੀਗੇ, ਕਸ਼ਮੀਰੀ ਬ੍ਰਾਹਮਣ। ਸੋ ਇਸ ਕਰਕੇ ਦਸਮ ਪਾਤਸ਼ਾਹ ਜੀ ਨੇ ਵੀ ਸਿੱਧਾ ਤੇ ਸਪਸ਼ਟ ਲਿਖਿਆ ਹੈ ਕਿ ਤਿਲਕ ਜੰਬੂ ਰਾਖਾ ਪ੍ਰਭ ਤਾਕਾ, ਕਿਨੋ ਬੜੂ ਕਲੂ ਮੈਂ ਸਾਕਾ। ਤਾਂ ਦੋਸਤੋ ਇੱਦਾਂ ਮਹਾਰਾਜ ਦੀ ਜੋ ਸ਼ਹੀਦੀ ਹੋਈ ਆ, ਸੋ ਇੱਦਾਂ ਉਹਨਾਂ ਦੇ ਧੜ ਦਾ ਸੰਸਕਾਰ ਹੋਇਆ। ਸੋ ਇਹ ਸੀਗੀ ਅੱਜ ਦੀ ਵੀਡੀਓ। ਸੋ ਅੱਜ ਬਹੁਤ ਵੱਡਾ ਦਿਨ ਹੈ, ਬਹੁਤ ਵੱਡਾ ਦਿਨ ਹੈ ਅੱਜ। ਗੁਰੂ ਪਾਤਸ਼ਾਹ ਦੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹੀਏ, ਬਾਣੀ ਪੜ੍ਹੀਏ ਤੇ ਉਹਨਾਂ ਨੂੰ ਯਾਦ ਕਰੀਏ, ਸਿਜਦਾ ਕਰੀਏ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਕੁਰਬਾਨੀਆਂ ਬਾਰੇ ਜਾਣੂ ਕਰਵਾਈਏ, ਆਪਣੇ ਇਤਿਹਾਸ ਬਾਰੇ ਜਾਣੂ ਕਰਵਾਈਏ, ਕਿਉਂਕਿ ਅੱਜ ਆਪਾਂ ਇਤਿਹਾਸ ਪੜ੍ਹਨਾ ਛੱਡ ਗਏ ਹਾਂ। ਅਸੀਂ ਆਪਣੇ ਗ੍ਰੰਥ ਪੜ੍ਹਨੇ ਛੱਡ ਚੁੱਕੇ ਹਾਂ। ਅਸੀਂ ਫੋਨਾਂ ਦੇ ਪਿੱਛੇ ਹੋ ਗਏ, 24 ਘੰਟੇ ਆਪਾਂ ਫੋਨ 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 ਬਸ। ਅਸੀਂ ਗ੍ਰੰਥਾਂ ਨੂੰ ਵਾਚਣਾ, ਫਰੋਲਣਾ, ਹੋਰ ਤਾਂ ਉਹ ਦਰਸ਼ਨ ਕਰਨੇ ਵੀ ਭੁੱਲ ਗਏ। ਸੋ ਕਿਤਾਬਾਂ ਸਭ ਤੋਂ ਵਧੀਆ ਮਿੱਤਰ ਨੇ ਬੰਦੇ ਦੀਆਂ, ਇਹਨਾਂ ਦੇ ਵਿੱਚ ਬਹੁਤ ਵੱਡਾ ਖਜ਼ਾਨਾ ਲੁਕਿਆ ਵਾ। ਔਰ ਦੂਜੀ ਗੱਲ, ਗੁਰੂ ਪਾਤਸ਼ਾਹ ਜੀ ਨੇ ਦਸਮ ਗ੍ਰੰਥ ਸਾਹਿਬ ਇਤਿਹਾਸ ਹੈ ਜਿਹਦੇ ਵਿੱਚ ਗੁਰੂ ਦੀ ਬਾਣੀ ਹੈ, ਰਾਜਨੀਤੀ ਹੈ, ਸਾਰਾ ਕੁਛ ਹੈ। ਹਾਂਜੀ, ਉਹ ਕਿੰਨੀ ਮਿਹਨਤ ਨਾਲ ਲਿਖਿਆ ਹੋਣਾ ਦੇਖ ਲਓ ਮਹਾਰਾਜ ਜੀ ਨੇ, ਹਿਸਾਬ ਲਾ ਲਓ। ਸੋ ਕਿਹਦੇ ਲਈ? ਆਪਣੇ ਲਈ। ਲੇਕਿਨ ਆਪਾਂ ਪੜ੍ਹਦੇ ਹੀ ਨਹੀਂ, ਛੱਡ ਗਏ। ਜਿਹੜੀਆਂ ਕੌਮਾਂ ਆਪਣਾ ਇਤਿਹਾਸ, ਆਪਣੀਆਂ ਕਿਤਾਬਾਂ, ਆਪਣੇ ਗ੍ਰੰਥ ਪੜ੍ਹਨੇ ਛੱਡ ਦੇਵੇ, ਉਹਨਾਂ ਦਾ ਹਾਲ ਬਹੁਤ ਬੁਰਾ ਹੁੰਦਾ। ਸੋ ਆਪਣਾ ਹਾਲ ਕਿਹੋ ਜਿਹਾ ਇਹ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ ਹੈਗੀ। ਸੋ ਦੋਸਤੋ, ਸੋ ਆਪਣੀ ਆਉਣ ਵਾਲੀ ਨਸਲ ਨੂੰ ਸਿੱਖੀ ਨਾਲ ਜੋੜਨ ਲਈ ਤੁਹਾਨੂੰ ਗ੍ਰੰਥ ਪੜ੍ਹਨੇ ਪੈਣੇ ਆ, ਕਿਤਾਬਾਂ ਪੜ੍ਹਨੀਆਂ ਪੈਣੀਆਂ। ਗੱਲ ਸਿੱਧੀ ਤੇ ਸਪਸ਼ਟ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।